ਜੀ, ਸਵਾਗਤ ਹੈ ਤੁਹਾਡਾ Waheguru cloth house and boutique ਵੱਲੋਂ। ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ ਜੀ, ਉਹ A K TEX ਦੇ ਲੈ ਕੇ ਆਏ ਹਾਂ, B M W suit ਬੜੇ ਪਿਆਰੇ ਰਹਿਣਗੇ, ਪ੍ਰਿੰਟਿੰਗ ਵੀ ਰਹੂਗੀ ਬੜੀ ਬਹੁਤ ਹੀ ਜ਼ਿਆਦਾ ਪਿਆਰੀ ਜੀ। ਇਹਦੇ ਵਿੱਚੋਂ ਫਸਟ ਸੂਟ ਦੇਖੋ ਜੀ, ਇਹ A K TEX the B M W ਹੈ, ਠੀਕ ਹੈ। ਉੱਪਰ ਤੁਸੀਂ ਸਟੈਂਪ ਲੱਗੀ ਦੇਖ ਸਕਦੇ ਹੋ ਸੂਟ ਉੱਪਰ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਤੇ ਪਿਆਰਾ ਜਿਹਾ ਪ੍ਰਿੰਟ ਹੈ। ਪਿਓਰ ਕਾਟਨ ਸਟੱਫ ਹੈ ਜੀ, ਪਿਓਰ ਕਾਟਨ ਸਟੱਫ ਹੈ। A K TEX brand ਹੈ ਜੀ। ਕਲਰ ਦੀ ਪੂਰੀ ਗਾਰੰਟੀ ਹੈ। ਪ੍ਰਾਈਸ ਰਹੂਗੀ ਪੰਜ ਸੌ ਰੁਪਏ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਵਾਈਨ ਸ਼ੇਡ ਹੈ। ਪ੍ਰਾਈਸ ਰਹੂਗੀ ਇਹਦੀ ਪੰਜ ਸੌ ਰੁਪਏ। ਵਿਦਆਊਟ ਦੁਪੱਟਾ ਸੂਟ ਹੈ ਜੀ। ਸਾਡੇ ਕੋਲ ਦੁਪੱਟੇ ਵੀ ਹੈ ਅਵੇਲੇਬਲ ਹੈ, ਸਾਡੇ ਕੋਲ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ, ਡਾਈ ਵੀ ਕਰਵਾ ਸਕਦੇ ਹੋ ਜੀ। ਇਸ ਤੋਂ ਅਗਲਾ ਪ੍ਰਿੰਟ ਆਊਗਾ, ਦੇਖੋ, ਇਹ ਵੀ A K TEX ਦੀ ਔਡੀ ਕਲੈਕਸ਼ਨ ਹੈ। ਇਹਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਮਿੱਠਾ ਜਿਹਾ ਕਲਰ ਹੈ ਇਹ, ਮਿੱਠਾ ਜਿਹਾ ਮਸਟਰਡ ਕਲਰ ਹੈ। ਔਡੀ ਕਲੈਕਸ਼ਨ ਹੈ A K ਦੀ। ਇਹਦੀ ਪ੍ਰਾਈਸ ਵੀ ਰਹੂਗੀ ਪੰਜ ਸੌ ਰੁਪਏ, ਠੀਕ ਹੈ ਜੀ। ਜਿਹੜਾ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਸਾਡੇ ਕੋਲੋਂ ਕਰ ਸਕਦੇ ਆ ਤੁਸੀਂ ਬਾਈ। ਇਸ ਤੋਂ ਅਗਲਾ ਕਲਰ ਆਊਗਾ ਜੀ। ਅਗਲੇ ਸੂਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਇਹਦੀ ਡਿਜ਼ਾਈਨਿੰਗ ਇਸ ਤਰ੍ਹਾਂ ਦੀ ਹੈ, ਡਿਫਰੈਂਟ ਜਿਹੀ ਡਿਜ਼ਾਈਨਿੰਗ ਹੈ। ਬੜਾ ਪਿਆਰਾ ਸੂਟ ਹੈ, ਕਲਰ ਵੀ ਬੜਾ ਪਿਆਰਾ। ਇਹ ਵੀ A K TEX the B M W ਹੈ। ਇਹਦੀ ਪ੍ਰਾਈਸ ਵੀ ਪੰਜ ਸੌ ਰੁਪਏ ਰਹੂਗੀ, ਪੰਜ ਸੌ ਰੁਪਏ ਰਹੂਗੀ ਇਹਦੀ ਪ੍ਰਾਈਸ, ਠੀਕ ਹੈ ਜੀ। ਜਿਹਨੂੰ ਵੀ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਅਗਲੀ ਪ੍ਰਿੰਟਿੰਗ ਵੀ ਡਿਫਰੈਂਟ ਜਿਹੀ ਪ੍ਰਿੰਟਿੰਗ ਹੈ। ਦੇਖੋ, ਇੱਕ ਇਹ ਵਾਲਾ ਆਊਗਾ ਸੂਟ, ਇਹ ਪ੍ਰਗਤੀ ਦਾ ਪੀਸ ਹੈ ਜੀ। ਇਹਦੀ ਵੀ ਪ੍ਰਿੰਟਿੰਗ ਡਿਫਰੈਂਟ ਜਿਹੀ ਹੈ, ਡਿਫਰੈਂਟ ਜਿਹੀ ਪ੍ਰਿੰਟਿੰਗ ਹੈ। ਤੁਸੀਂ ਇਹਨੂੰ ਮੈਚਿੰਗ ਸੂਟ ਵੀ ਬਣਾ ਸਕਦੇ ਹੋ। ਬੜਾ ਪਿਆਰਾ ਜਿਹਾ ਕਲਰ ਹੈ, ਲਾਈਟ ਜਿਹਾ ਸ਼ੇਡ ਹੈ, ਪ੍ਰਗਤੀ ਦਾ ਪੀਸ ਹੈ ਜੀ। ਇਹਦੀ ਪ੍ਰਾਈਸ ਰਹੂਗੀ ਪੰਜ ਸੌ ਰੁਪਏ। ਇਹ ਵਿਦਆਊਟ ਦੁਪੱਟਾ ਸੂਟ ਸੀਗੇ। ਤੁਸੀਂ ਸਾਡੇ ਕੋਲੋਂ ਦੁਪੱਟਾ ਵੀ ਲੈ ਸਕਦੇ ਹੋ, ਦੁਪੱਟੇ ਵੀ ਸਾਡੇ ਕੋਲ ਅਵੇਲੇਬਲ ਹੈ। ਸਾਡੇ ਕੋਲੋਂ ਡਾਈ ਕਰਵਾ ਕੇ ਵੀ ਅਸੀਂ ਤੁਹਾਨੂੰ ਦੇ ਸਕਦੇ ਹਾਂ ਜੀ। ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਇਆ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ WhatsApp number ਦਿੱਤਾ ਗਿਆ ਤੇ ਸਾਡੇ ਕੋਲੋਂ ਤੁਸੀਂ ਉਹ ਸੂਟ ਬਾਈ ਕਰ ਸਕਦੇ ਹੋ। ਪਲੀਜ਼ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਵੀ ਦਬਾਇਓ। ਮੇਰੀ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਜੀ, thank you.